ਆਏ ਜਵਾਬ ਨੂੰ ਘਰੇ ਬਹਿਣਾ ਫਿਰ ਬਾਈ ਯਾਰ, ਗੱਲ ਕੁਛ ਨਹੀਂ, ਕੱਚਾ ਰਾਹ ਬਣੀ ਜਾਂਦਾ ਉੱਥੇ, ਟਰਾਲੀ ਫੁੱਲ ਡੈਕ ਛੱਡਿਆ ਮੁੰਡਿਆ, ਠੀਕ ਆ?
ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਹਾਂ
ਆਹ ਸਵਾਰੀ ਵੱਡਾ ਬੰਦਾ ਪੁੱਛ ਲਾ, ਨਾਮ ਮੇਰਾ ਚੱਜ ਦਾ ਮੁੰਡਾ।
ਹਾਂ,
ਮੈਂ ਕਿਹਾ ਵੀ ਗਾਂਹ ਕਰ ਲੈ, ਗਾਂਹ ਜਾਣਾਗਾ, ਠੀਕ ਆ? ਹਰੀਕਾ ਸਾਰਾ ਵਲ ਕੇ ਨਾ ਸਾਡਾ ਟਾਈਮ ਪਹਿਲਾਂ ਉੱਥੇ ਮਗਰ ਲੰਘ ਜਾਂਦਾਗਾ, ਫੇਰ ਸਾਨੂੰ ਵੀ ਹੋਣੀ ਪੈਂਦੀ ਆ।
ਉਹਨੇ ਐਂ ਕਹਤਾ ਯਾਰ, ਉਹ ਆਂਦਾ ਤਾਂ ਹੀ ਆਊਗਾ ਬਾਈ। ਇਹ ਯਾਰ ਖਾਲੀ ਟਰਾਲੀ ਆ ਵੀ ਇਹਨੂੰ ਮੜਾ ਕਰ ਲਾਗਾ ਵੀ ਸਾਨੂੰ ਮਿੰਟ ਮਿੰਟ ਭਾਈ ਆਹੀ ਗੱਲ ਹੋਈ ਆ, ਕੋਈ ਗਾਲ ਨਹੀਂ ਕੱਢੀ, ਕੋਈ ਕੁਛ ਨਹੀਂ ਕਿਹਾਗਾ।
ਅਸੀਂ ਇਹਨਾਂ ਨੂੰ ਮਾਰ ਕੇ ਕਹਿੰਦੇ ਮੁੰਡੇ ਦੀ ਗੱਲ ਸੁਣ ਕੇ ਯਾਰ।
ਉਹ ਚੱਲ ਆਪਣੇ ਹੀ ਆ। ਉਹ ਕੋਈ ਨਹੀਂ ਬਲਕਾਰ ਨੇ ਦੱਸ ਕੀ, ਕੋਈ ਨਹੀਂ, ਕੋਈ ਨਹੀਂ, ਚੱਲ ਕੌਣ ਸੀਗਾ, ਕੀ ਸੀਗਾ? ਠੰਡਾ ਹੋ ਜਾ।
ਭੈਣ ਦਾ ਤੂੰ ਪਿਆ ਤਾਂ ਹਜੇ ਅੱਗੋਂ ਆ ਕਰਦਾ।
ਹਾਂ, ਫੜਾ।
ਉਹ ਕੋਈ ਨਹੀਂ, ਤੋਰ, ਐਵੇਂ ਲੜਾਈ ਵਧੂ, ਤੋਰ ਤੋਰੋ।
ਇਹ ਗੱਲ ਆ, ਆਹ ਖਿਲਾਰ ਕੇ ਆਉਂਗਾ ਸ਼ਾਮ ਨੂੰ, ਜੇ ਪਿਓ ਦਾ ਤੇ ਇੱਥੇ ਖੜੀ ਫਿਰ। ਹਾਂ, ਉਹ ਫਿਰ ਤੂੰ ਬਾਅਦ ਕਹਿ ਦੋਗੇ ਗੱਡੀ ਦਾ ਸੀਗਾ, ਫਿਰ ਉਹਨੂੰ ਲਗਾਉਂਗਾ ਸ਼ਾਮ ਨੂੰ। ਤੂੰ ਮੈਂ ਕਹਿੰਦਾ ਤੂੰ ਸ਼ਾਮ ਨੂੰ ਸਹੀ ਆ।
ਉਹ ਚੱਲ ਯਾਰ, ਜਾ ਤੁਹਾਨੂੰ ਆਖੀ ਆਖੀ।
ਉਹ ਚੱਲ, ਉਹ ਗਾਹ ਨਾ ਲਾ ਦੀ ਹੁਣ, ਤੇਰੇ ਦੋ ਪੈਣਗੇ, ਮੈਂ ਮੁੜ ਕੇ ਇੱਥੇ ਕੰਮ ਹੋ ਜਾਣਾ। ਚੱਲ ਭਾਈ, ਚੱਲ ਭਾਈ। ਉਹ ਕਰੀ ਗੋਰੀ ਪਿੱਛੇ ਲਾਉਣਾ ਇਹਨੂੰ।
ਬਾਬਾ ਇਹ ਸਾਨੂੰ ਬੰਦੇ ਵੀ ਸਮਝਦਾ ਹੈ, ਗਾਲਾਂ ਕੱਢਦਾ ਹੈ। ਕਿਹਦੋਂ ਲੈ ਕੇ ਖਾਦਾ ਕੋਈ ਸੀ ਵੀ ਲੈ ਕੇ ਖਾਦਾ ਕੋਈ ਗਾਲਾਂ ਕੱਢਿਓ ਇਹ।
ਉਹ ਲੈ ਜਾ, ਲੈ ਜਾ, ਰਾਣੀ ਖਾਂ ਦਾ ਸਾਲਾ ਨਾ ਹੋਵੇ ਤਾਂ। ਓਏ ਆਪਾਂ ਕਿਉਂ ਨਹੀਂ ਆਖਣਾ ਆਪਣੇ ਲਿਆ ਜੀਏ ਵੀ। ਉਹ ਜਦੋਂ ਆਖੀ ਨੇ ਵੀ ਜਾਵੜਾ, ਐਵੇਂ ਚੈਲੰਜ ਕਰੀ ਜਾਂਦਾ। ਜੋ ਤੈਨੂੰ ਆਖੀ ਨੇ ਵੀ ਜਾਵੜਾ ਜਾਵੜਾ, ਕਹਿੰਦਾ ਮੈਂ ਹੱਥ ਨੇ ਵੇਖੂੰਗਾ, ਮੈਂ ਫਲਾਨਾ ਕਰੂੰਗਾ। ਹਾਂ, ਛੱਡ ਜਾ। ਮੈਂ ਇਹਨੂੰ ਕਿੱਧਰ ਗਿਆ ਬਲਕਰਨਾ? ਉਹ ਚੱਲ ਕੋਈ ਚੱਕੀ ਗੱਲ ਸੀਗੀ।
ਉਹ ਜਸ਼ਨ ਸੀ, ਉਹ ਭੋਰਾ ਭਰ ਜਵਾਕ ਆ, ਉਹਨੂੰ ਬੱਸ ਹਾਂ ਟਰੈਕਟਰ ਲਈ ਬੈਠਾ, ਉਹਨੂੰ ਕਹਿੰਦਾ ਮਾਰ ਮਾਰ ਥੱਪੜੇ ਤੇਰਾ ਮੂੰਹ ਲਾਲ ਕਰ ਦੂੰਗਾ, ਨਾ ਪਾਸੇ ਕੀਤਾ ਤਾਂ।
ਹਾਂ ਟਰੈਕਟਰ, ਹਾਂ ਇਹ ਆਦਾ ਇੱਧਰ ਦੀ ਆਏ ਸੀ ਕਾਲਜ ਵਾਲੇ ਰਾਹ।
ਹਾਂ, ਕਾਲਜ ਵਾਲੇ ਦਾ।
ਹਾਂ ਮੈਨੂੰ ਪਤਾ, ਕੱਲ ਟੱਕਰਿਆ ਸੀ ਮੈਨੂੰ ਉਹ। ਉਹ ਨਹੀਂ, ਜਦੋਂ ਆਖੀ ਇਹਨੇ ਵੀ ਤੁਰ ਜਾ, ਫਿਰ ਐਵੇਂ ਚੈਲੰਜ ਕਰੀ ਜਾਂਦਾ, ਮੈਂ ਠੱਲ ਕੇ ਆਉਂਗਾ, ਮੈਂ ਆਹ ਕਰੂੰਗਾ।
ਆ।
ਫਿਰ ਜਦੋਂ ਤੈਨੂੰ ਆਖੀ ਨੇ ਵੀ ਜਾਵੜਾ ਜਾਵੜਾ ਹਨਾ, ਫਿਰ ਚੈਲੰਜ ਤਾਂ ਨਾ ਕਰੇਗਾ। ਗੱਲ ਕਿਵੇਂ ਲੱਗੇ ਵੀ ਤੂੰ ਚੈਲੰਜ ਕਰਕੇ ਕੀ ਕਰ ਲੇਗਾ? ਵੀ ਤੂੰ ਡਰਾਈਵਰ ਬੰਦਾ, ਤੂੰ ਲੰਘਣ ਵਾਲੀ ਗੱਲ ਕਰ।
ਐ ਨਹੀਂ ਪਤਾ ਲੱਗਣਾ ਮਾਰ ਕਿਹੜਾ ਗਿਆ।
ਕਰਨਾ ਕਿਹੜੇ ਮੁੰਡੇ ਨੂੰ ਆਂਦਾ ਸੀਗਾ ਵੀ ਆ?
ਬਲਕਰਨ ਦੇ ਮੁੰਡੇ ਨੂੰ ਯਾਰ, ਇਹਦਾ ਮੁੰਡਾ ਤਾਂ ਮਿੱਟੀ ਮੁੱਟੀ ਪਾਉਂਦਾ, ਟਰੈਕਟਰ ਲੱਗਿਆ ਉਹਦਾ ਉੱਥੇ ਪੁਲ ਕੋਲੇ।
ਅੱਛਾ। ਅੱਛਾ।
ਉਹ ਕਿਤੇ ਨਹੀਂ ਸੁਣੀ ਹੋਣੀ ਜਵਾਕ ਨੂੰ ਯਾਰ, ਸਾਈਡ ਸੂਟ ਦੇਊਗਾ ਫੇਰ ਹੀ ਲੰਘੂਗੀ।
ਪੁਲ ਪੁਲ ਕੋਲੇ।
ਇਹ ਉਹਨੂੰ ਗਾਲਾਂ ਗੂਲਾਂ ਕੱਢਿਆ। ਹਾਂ ਓ ਛੋਲਿਆ, ਐਵੇਂ ਚੈਲੰਜ ਕਰੀਦਾ ਜਦੋਂ ਤੈਨੂੰ ਆਖੀ ਨਾ ਜਾਵੜਾ।
ਜਾਵੜਾ ਨਹੀਂ ਯਾਰ, ਯਾਰ ਜਵਾਕ ਤੇ ਧੱਕੇ ਮਾਰੇ ਨੂੰ ਉੱਥੇ ਪੁਲ ਤੇ।
ਹੁਣ ਹੱਥ ਨੇ ਆਊਗਾ ਉਹ।
ਕੋਈ ਨਹੀਂ, ਕਰ ਲਾਂਗੇ ਗੱਲ, ਕਰ ਲਾਂਗੇ ਆਪਾਂ ਗੱਲ ਕਰ ਲਾਂਗੇ।
ਹਾਂ,
ਨਹੀਂ ਫਿਰ ਤਾਂ ਇਹਦੀ ਗਲਤੀ ਹੈ ਯਾਰ ਬਾਈ।
ਗੱਲ ਤੇ ਉਹੀ ਤਾਂ ਗੱਲ ਆ ਵੀ ਟਰੈਕਟਰ ਆਉਂਦਾ ਹੀ ਉਖਲੀਆਂ ਦੇ ਉੱਤੇ ਹੌਲੀ ਆ, ਵੀ ਇਹ ਕਿਹੜਾ ਤੇਜ਼ ਕਰਕੇ ਮਿੰਟ ਵਾਲੇ।
ਕੋਈ ਨਹੀਂ, ਹਾਂ
ਚੱਲ ਕੋਈ ਗੱਲ ਨਹੀਂ, ਉਹਨੂੰ ਅਗਲੇ ਨੂੰ ਆਖਾਂਗੇ ਵੀ ਐ ਨਹੀਂ ਆਖੀ ਹੁੰਦਾ ਗਾਂ।
ਕੋਈ ਨਹੀਂ ਕੋਈ ਨਹੀਂ, ਚੱਲ ਠੰਡੇ ਹੋ। ਉਹਦੀ ਵੀ ਗੱਲ ਗਲਤ ਆ ਬਾਈ ਯਾਰ ਉਹ ਚ।
ਫਰਕ ਉਹਦਾ ਭੈਣ ਚੋਦੇ ਦਾ ਵੀ ਓਨਾ ਹੀ ਵਧਿਆ ਪਿਆ।
ਨਹੀਂ ਉਹ ਹੁਣ ਚੈਲੰਜ ਕਰੀ ਜਾਂਦਾ ਵੀ ਮੈਂ ਹੱਥ ਨੇ ਆਊਂਗਾ, ਮੈਂ ਐ ਕਰੂੰਗਾ, ਮੈਂ ਕਿਹੜਾ ਲੈ ਕੇ ਖਾਣਾ, ਗਲਤ ਆ ਨਾ।
ਤੇ ਕੀ ਪਤਾ ਕੀ ਹੈ, ਟੈ- ਤੂੰ ਟਾਈਮ ਦਾ ਵੇਖੀ, ਮੈਂ ਵੀ ਅੱਗੇ ਆਖੀ ਨਾ, ਮੈਂ ਕਿਹਾ ਟਾਈਮ ਉਹ ਭੈਣ ਚੋ ਪੌਣੇ ਬਾਰਾਂ ਹੋਏ ਪਏ ਆ, ਸਵਾ ਗਿਆਰਾਂ ਦਾ ਅੱਧਾ ਘੰਟਾ।
ਹਾਂ ਟਾਈਮ ਇਹਨਾਂ ਦਾ ਵੱਜਮਾ ਹੁੰਦਾ ਬਾਈ ਯਾਰ ਇਹਨਾਂ ਦਾ। ਉਹ ਵੀ ਉਹਨੂੰ ਹੁਣ ਚਾਹੀਦਾ ਤਾਂ ਹੈ ਨਾ ਵੀ ਸੜਕ ਬਣੀ ਜਾਂਦੀ ਹੈ, ਇਹਨਾਂ ਨੂੰ ਤਾਂ ਸਹਿਜ ਮਤੇ ਨਾਲ ਜਾਣਾ ਪਊਗਾ। ਜੇ ਤਾਂ ਹੁਣ ਸਿੱਧੀ ਹੋਵੇ ਤਾਂ ਲੰਘ ਜਾਣਾ
ਹਾਂ, ਵੀ ਉਹ ਉੱਤਰ ਕੇ ਆਖਦਾ ਵੀਰ ਬਣ ਕੇ ਬਾਈ ਮੇਰੇ ਕੋਲ ਟਾਈਮ ਥੋੜਾ।
ਬਾਈ ਯਾਰ। ਹੁਣ ਟਰੈਕਟਰ ਉੱਤੇ ਤੈਨੂੰ ਪਤਾ ਹੀ ਹੈ ਸੜਕ ਬੰਦੀ ਹਿਸਾਬ ਨਾਲ ਹੀ ਨਾ ਆਉਣਾ, ਕਾਲੇ ਪੈਣ ਦੀ ਤਾਂ ਲੋੜ ਹੀ ਨਹੀਂ ਇਹਦੇ 'ਚ। ਲੈ ਵੀ ਮਿੱਤਰੋ, ਦੀਪ ਬੱਸ ਵਾਲਾ ਸੀਗਾ, ਉਹ ਕਿਤੇ ਮੁੰਡਾ ਚਲਾਉਂਦਾ ਸੀ ਟਰੈਕਟਰ, ਉਹ ਤੋਂ ਸਾਈਡ ਨਹੀਂ ਦਿੱਤੀ ਗਈ। ਜਵਾਕ ਸੀ, ਬੱਚਾ ਸੀ, ਇਹ ਬਾਹਲਾ ਗਰਮ ਹੋ ਗਿਆ, ਗਾਲਾਂ ਕੱਢਦਾ ਸੀ। ਉਹਨਾਂ ਦਾ ਵੀ ਬੋਲਣਾ ਜਾਇਜ਼ ਸੀ ਕਿਉਂਕਿ ਉਹਨਾਂ ਦੇ ਸ਼ੋਰ ਨੂੰ ਧੱਕੇ ਧੁੱਕੇ ਮਾਰ ਕੇ ਆਇਆ ਉੱਤੇ। ਤੇ ਹੁਣ ਵੀ ਇਹ ਚੈਲੰਜ ਕਰੀ ਜਾਂਦਾ ਵੀ ਮੈਂ ਸ਼ਾਮ ਨੂੰ ਆਉਂਗਾ, ਮੈਂ ਗੱਡੀ ਠੱਲ ਕੇ ਆਉਂਗਾ, ਮੈਂ ਆਹ ਕਰੂੰਗਾ, ਮੈਂ ਉਹ ਕਰੂੰਗਾ। ਇਹ ਇਹਨਾਂ ਦੀ ਗਲਤੀ ਆ। ਇਹ ਪਾਵਰ ਦਾ ਹੰਕਾਰ ਬੋਲਦਾ, ਹੋਰ ਕੁਝ ਨਹੀਂ ਬਾਈ। ਉਹ ਇੰਨੀ ਇਹਦੇ ਪਾਵਾਂਗੇ ਲੱਦੇ ਸ਼ਾਮ ਨੂੰ। ਮੈਂ ਤਾਂ ਭਰਾਵਾ ਟਰੈਕਟਰ ਲੈ ਕੇ ਆਇਆ ਸੀ, ਮੈਂ ਲੜਨ ਨਹੀਂ ਆਇਆ ਸੀ ਇੱਥੇ ਕਿਤੇ ਮੁੜ ਕੇ ਗਿਆ ਤਾਂ ਲੜਾਈ 'ਚ ਆਇਆ ਸੀ।